ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਉਪਲਬਧੀ ਦੱਸਣ ਲੱਗਾ। ਜਿਹੜੇ ਚੁਪਹਿਰਾ ਕੱਟਣ ਜਾਂਦੇ ਨੇ ਨਾ ਸ਼ਹੀਦਾਂ ਗੁਰਦੁਆਰੇ ਬਾਬਾ ਦੀਪ ਸਿੰਘ ਦੇ ਸਥਾਨ ਤੇ, ਉੱਥੇ ਕੁਝ ਫੋਨ ਗਵਾਚ ਗਏ ਸੀ, ਜਿਵੇਂ iPhone ਪ੍ਰੋ ਮੈਕਸ, ਕਾਫੀ ਮਹਿੰਗੇ ਮਹਿੰਗੇ ਫੋਨ, ਤੇ ਉਹ ਲੱਭ ਕੇ ਜਿਨ੍ਹਾਂ ਦੇ ਗਵਾਚੇ ਸੀ ਉਹਨਾਂ ਨੂੰ ਦਿੱਤੇ ਨੇ। ਮੈਂ ਜਦੋਂ ਇਹ ਪੋਸਟ ਪੜ੍ਹੀ ਤੇ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਨੇ ਫੋਨ ਵਗੈਰਾ ਚੱਕਿਆ ਨਹੀਂ। ਤੇ ਮੈਂ ਇਹ ਗੱਲ ਜਿਹੜੀ ਅੱਜ ਕਰਨ ਲੱਗਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਹੁਣ ਜਿਹੜੇ ਫੋਨ ਗਵਾਚੇ ਸੀ ਚੁਪਹਿਰਾ ਕੱਟਣ ਵਾਲਿਆਂ ਦੇ, ਉਹ ਕਿਉਂ ਲੱਭ ਕੇ ਦਿੱਤੇ ਨੇ? ਕਿਉਂਕਿ ਜੇ ਉਹ ਫੋਨ ਨਾ ਲੱਭੇ ਜਾਂਦੇ, ਨਾ ਵਾਪਸ ਕਰਦੇ, ਤਾਂ ਜਿਹੜੇ ਕਸਟਮਰ, ਜਿਹੜੇ ਗਾਹਕ ਬਣੇ ਨੇ ਚੁਪਹਿਰੇ ਦੇ ਨਾਂ ਤੇ ਗੋਲਕਾਂ ਭਰਨ ਵਾਲੇ, ਤੇ ਫਿਰ ਉਹ ਕਿਤੇ ਨਾ ਕਿਤੇ ਘਟ ਜਾਂਦੇ। ਗੋਲਕ ਭਰੀ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ ਮਾਇਆ ਇਕੱਠੀ ਹੋਣੀ ਚਾਹੀਦੀ ਹੈ ਧਰਮ ਦੇ ਨਾਂ ਤੇ। ਤਾਂ ਕਰਕੇ ਉਹ ਜਿਹੜੇ ਫੋਨ ਨੇ ਬੜੀ ਮੁਸਤੈਦੀ ਦੇ ਨਾਲ ਲੱਭ ਕੇ ਦਿੱਤੇ, ਜਿਨ੍ਹਾਂ ਦੇ ਹੈਗੇ ਸੀ ਉਹਨਾਂ ਨੂੰ ਵਾਪਸ ਕਰ ਦਿੱਤੇ। ਇਹ ਪੋਸਟ ਅੱਜ ਮੈਂ ਫੇਸਬੁੱਕ ਤੇ ਘੁੰਮਦੀ ਹੋਈ ਦੇਖੀ। ਪਰ ਮੈਂ ਇੱਕ ਬੇਨਤੀ ਕਰਦਾ, ਤਿੰਨ ਸੌ ਅਠਾਈ ਸਰੂਪ ਜਿਹੜੇ ਸ਼੍ਰੋਮਣੀ ਕਮੇਟੀ ਵਿੱਚੋਂ ਗੁੰਮ ਹੋਏ ਨੇ, ਤੇ ਉਹਨਾਂ ਪ੍ਰਤੀ ਇੱਕ ਪਰਸੈਂਟ ਵੀ ਮੁਸਤੈਦ ਨਹੀਂ ਸ਼੍ਰੋਮਣੀ ਕਮੇਟੀ, ਨਾ ਮੁਲਾਜ਼ਮ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਭਾਵੇਂ ਸ਼੍ਰੋਮਣੀ ਕਮੇਟੀ ਐਸਜੀਪੀਸੀ ਹੋਵੇ, ਪ੍ਰਧਾਨ ਹੋਣ ਕਮੇਟੀ ਦੇ ਜਾਂ ਤਖਤਾਂ ਦੇ ਜਥੇਦਾਰ ਹੋਣ, ਇਹ ਸਭ ਨੂੰ ਲਾਹਨਤਾਂ ਨੇ। ਜੇ ਤੁਸੀਂ ਪੁੱਛੋਗੇ ਨਾ ਕਿ ਜਿਹੜੇ ਸਰੂਪ ਗਾਇਬ ਹੋਏ ਨੇ, ਉੱਥੋਂ ਵੇਚੇ ਗਏ, ਉਹ ਕਿੱਥੇ ਨੇ, ਗੋਲ ਮਟੋਲ ਜਿਹਾ ਜਵਾਬ ਦੇਣਗੇ। ਮੁਲਾਜ਼ਮਾਂ ਨੂੰ ਪਤਾ ਹੈ ਜੀ ਸੈੱਟ ਦੇ ਅੰਦਰ ਇਹ ਛਾਣਬੀਣ ਹੋ ਰਹੀ ਹੈ, ਤਫਤੀਸ਼ ਹੋ ਰਹੀ ਹੈ, ਸ਼ਬਦ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਉਂਦੇ ਆ, ਤੇ ਜਾਂਚ ਦਾ ਵਿਸ਼ਾ ਜੀ ਇਹ ਇਹ ਸੀਕ੍ਰੇਟ ਹੈਗਾ ਜੀ ਮਾਮਲਾ, ਜਾਣੀ ਕਿ ਹੱਥ ਪੱਲਾ ਝਾੜ ਕੇ ਪਾਸੇ ਹੋ ਜਾਂਦੇ ਆ। ਤੇ ਜਦੋਂ ਮੈਂ ਪੋਸਟ ਦੇਖੀ ਕਿ ਕਮਾਲ ਕਰਤੀ ਸ਼੍ਰੋਮਣੀ ਕਮੇਟੀ ਨੇ, ਜਿਹੜੇ ਫੋਨ ਗਵਾਚੇ ਸੀ ਉਹ ਲੱਭ ਕੇ ਉਹਨਾਂ ਨੂੰ ਦੇ ਦਿੱਤੇ ਜਿਨ੍ਹਾਂ ਦੇ ਫੋਨ ਹੈਗੇ ਸੀ। ਮਤਲਬ ਜਿਹੜਾ ਫੋਨ ਭੀੜ ਵਿੱਚੋਂ ਚੋਰੀ ਹੋ ਗਿਆ, ਗਵਾਚ ਗਿਆ, ਤੇ ਉਹਨੂੰ ਕਿੰਨਾ ਸੌਖੇ ਤਰੀਕੇ ਦੇ ਨਾਲ ਲੱਭ ਲਿਆ ਤੇ ਉਹਨਾਂ ਕਸਟਮਰਾਂ ਦੇ, ਗਾਹਕਾਂ ਦੀ ਵਾਹ ਵਾਹ ਵੀ ਲਈ ਵੀ ਸ਼੍ਰੋਮਣੀ ਕਮੇਟੀ ਵਾਲੇ ਕਿੰਨੇ ਮੁਸਤੈਦ ਨੇ, ਫੋਨ ਲੱਭ ਕੇ ਦਿੱਤੇ। ਪਰ ਜਦੋਂ ਇਹਨਾਂ ਹਰਾਮਖੋਰਾਂ ਨੂੰ ਤੁਸੀਂ ਪੁੱਛੋਗੇ ਨਾ ਕਿ ਜਿਹੜੇ ਗੁਰੂ ਸਾਹਿਬ ਦੇ ਸਰੂਪ ਉੱਥੋਂ ਚੋਰੀ ਹੋਏ ਨੇ ਉਹ ਕਿੱਥੇ ਗਏ ਨੇ, ਉਹਨਾਂ ਬਾਰੇ ਇਹਨਾਂ ਨੂੰ ਕੱਖ ਨਹੀਂ ਪਤਾ। ਨਾਲੇ ਕਿ ਸਰੂਪ ਜਿਹੜਾ ਆਕਾਰ ਹੈਗਾ ਘੱਟੋ ਘੱਟ ਜੇ ਤੁਸੀਂ ਮਿਣਤੀ ਵਿੱਚ ਵੀ ਲੈਣਾ ਹੋਵੇ, ਮੈਂ ਹੱਥ ਕਰ ਰਿਹਾ, ਐਡਾ ਵੱਡਾ ਐਡਾ ਵੱਡਾ, ਤੁਸੀਂ ਫੁੱਟ ਜਾਂ ਕਿੱਦਾਂ ਵੀ ਤੁਸੀਂ ਕਹਿ ਸਕਦੇ ਹੋ, ਕੋਈ ਜੇਬ ਵਿੱਚ ਨਹੀਂ ਪਾਇਆ ਜਾ ਸਕਦਾ। ਉੱਥੇ ਸੀ ਸੀ ਟੀ ਵੀ ਕੈਮਰੇ ਵੀ ਲੱਗੇ ਹੋਏ ਆ। ਜਾਣੀ ਕਿ ਉਦੋਂ ਗੋਲ ਮਟੋਲ ਜਵਾਬ, ਜਾਂਚ ਦਾ ਵਿਸ਼ਾ ਜੀ, ਅਸੀਂ ਪੰਜ ਮੈਂਬਰੀ ਕਮੇਟੀ ਬਣਾਈ ਹੋਈ ਹੈ, ਸਮਾਂ ਲੱਗੂ, ਤਹਿ ਤੱਕ ਜਾਵਾਂਗੇ। ਪਰ ਜਿਹੜੇ ਹਜ਼ਾਰਾਂ ਦੀ ਭੀੜ ਵਿੱਚ ਫੋਨ ਡਿੱਗੇ ਸੀ ਜਾਂ ਚੋਰੀ ਹੋਏ ਸੀ ਉਹ ਲੱਭ ਕੇ ਦੇ ਦਿੱਤੇ ਬਕਾਇਦਾ। ਉਹ ਲੋਕ ਜਿਨ੍ਹਾਂ ਦੇ ਗਵਾਚੇ ਸੀ ਉੱਥੇ ਤੱਕ ਫੋਨ ਪਹੁੰਚ ਗਏ। ਇਹ ਕਿਤੇ ਨਾ ਕਿਤੇ ਸ਼ੱਕ ਦੀ ਸੂਈ ਇਹਨਾਂ ਲੋਕਾਂ ਤੇ ਜਾਂਦੀ ਹੈ ਵੀ ਇਹ ਲੋਕ ਕੇਵਲ ਬਿਜ਼ਨਸਮੈਨ ਨੇ, ਇਹਨਾਂ ਦਾ ਧਰਮ ਦੇ ਨਾਲ, ਮਜ਼ਹਬ ਦੇ ਨਾਲ, ਕੌਮ ਦੇ ਨਾਲ, ਸਿਧਾਂਤ ਦੇ ਨਾਲ ਕੋਈ ਲਾਗਾ ਦੇਗਾ ਨਹੀਂ, ਕੋਈ ਮਤਲਬ ਨਹੀਂ। ਇਹ ਵਪਾਰੀ ਨੇ ਕੇਵਲ ਮਾਇਆ ਇਕੱਠੀ ਕਰਨ ਵਾਸਤੇ। ਤੇ ਹੁਣ ਜਦੋਂ ਇਹ ਵੀਡੀਓ ਉਹਨਾਂ ਲੋਕਾਂ ਤੱਕ ਜਾਣੀ ਹੈ, ਕੁਝ ਨੇ ਤਾਂ ਇਹ ਕਿਆਸਰਾਈਆਂ ਲਾਉਣੀਆਂ ਨੇ, ਨਹੀਂ ਜੀ ਇਹ ਤਾਂ ਚੁਪਹਿਰਾ ਸਾਹਿਬ ਦੇ ਖਿਲਾਫ ਹੈ, ਇਹ ਕਹਿਣਾ। ਨਹੀਂ ਨਹੀਂ ਇਹ ਤਾਂ ਵੀਡੀਓ ਚਲਾਉਣੀ ਹੁੰਦੀ ਹੈ ਇਹਨੇ, ਇਹਨੂੰ ਕੀ ਪਤਾ ਹੈ, ਇਹ ਗੱਲਾਂ ਕਰਨੀਆਂ ਨੇ। ਪਰ ਮੈਂ ਮਨ ਕਰਕੇ ਹਿਰਦੇ ਤੋਂ ਇਹ ਗੱਲ ਕਹਿ ਰਿਹਾ ਕਿ ਇਹ ਸ਼੍ਰੋਮਣੀ ਕਮੇਟੀ ਦੀ ਬਹੁਤ ਵੱਡੀ ਕਰਤੂਤ ਹੈ ਜਿਹੜੀ ਇਹ ਫੋਨ ਲੱਭ ਕੇ ਦੇਣਾ ਤੇ ਆਪਣੇ ਆਪ ਨੂੰ ਇੱਕ ਇਹ ਅਖਵਾਉਣਾ ਕਿ ਸਾਡੇ ਵਰਗਾ ਕੋਈ ਜ਼ਿੰਮੇਵਾਰ ਪ੍ਰਬੰਧਕ ਨਹੀਂ ਹੋ ਸਕਦਾ, ਅਸੀਂ ਚਿੜੀ ਨਹੀਂ ਫਟਕਣ ਦਿੰਦੇ। ਆਪਣੇ ਆਪ ਨੂੰ ਸਾਬਤ ਕਰਨਾ ਕਿ ਸਾਡੇ ਵਰਗਾ ਕੋਈ ਪ੍ਰਬੰਧਕ ਹੋ ਨਹੀਂ ਸਕਦਾ, ਦੇਖੋ ਅਸੀਂ ਫੋਨ ਲੱਭਤੇ। ਪਰ ਜਿਹੜੀ ਮੈਂ ਗੱਲ ਗੁਰੂ ਸਾਹਿਬ ਦੀ ਕਰੀ ਹੈ ਨਾ, ਤੇ ਨਾਲ ਹੀ ਗੱਲ ਹੁਣ ਤੁਸੀਂ ਲਾ ਲਓ ਬੇਅਦਬੀ ਦੀ, ਬੇਅਦਬੀ ਹੋਈ ਹੈ ਨਾ, ਉੱਥੇ ਕੋਈ ਸਟੈਂਡ ਨਹੀਂ।
ਉੱਥੇ ਵੀ ਗੋਲ ਮਟੋਲ ਸਵਾਲ, ਸਰਸੇ ਵਾਲਾ ਫੜ ਲਿਆ ਜੀ, ਉਹਦੇ ਚੇਲੇ ਫੜ ਲਏ ਜੀ, ਆਹ ਬੰਦਾ ਬੇਅਦਬੀ ਕਰਨ ਵਾਲਾ ਮਾਰਤਾ ਜੀ, ਇਹ 'ਤੇ ਕੇਸ ਚੱਲਦਾ ਜੀ, ਬਸ ਇੱਦਾਂ ਉਹ ਸਾਰਤਾ। ਉਹਦੀ ਤਹਿ ਤੱਕ ਨਹੀਂ ਗਏ, ਬੇਅਦਬੀ ਹੋਈ ਕਿੱਦਾਂ, ਕੌਣ ਹੈ ਮਾਸਟਰਮਾਈਂਡ। ਇੱਕ ਵੀ ਸਟੇਟਮੈਂਟ ਨਹੀਂ ਇਹਨਾਂ ਦੇ ਕੋਲ ਹੈਗੀ ਮੀਡੀਆ ਦੇ ਉੱਪਰ ਇਹਨਾਂ ਨੇ ਉਹ ਸਟੇਟਮੈਂਟ ਦਿੱਤੀ ਹੋਵੇ ਵੀ ਬੇਅਦਬੀ ਦਾ ਕਾਰਨ ਕੀ ਹੈ, ਕੁਝ ਵੀ ਨਹੀਂ। ਪਰ ਜਿਹੜੇ ਫੋਨ ਗਵਾਚੇ ਸੀ ਉਹ ਕਿਉਂ ਲੱਭ ਕੇ ਦਿੱਤੇ? ਕਿਉਂਕਿ ਉਹ ਹਜ਼ਾਰਾਂ ਲੋਕ ਨੇ ਜਿਹੜੇ ਇਹਨਾਂ ਦੀਆਂ ਗੋਲਕਾਂ ਵਿੱਚ ਆ ਕੇ ਪੈਸਾ ਪਾਉਂਦੇ ਨੇ, ਆਟਾ, ਦਾਲ, ਪਤਾ ਨਹੀਂ ਕੀ ਕੁਝ ਚੜ੍ਹਦਾ ਉੱਥੇ, ਉਹ ਇਨਕਮ ਹੈ, ਉਹਨਾਂ ਨੂੰ ਖੁਸ਼ ਰੱਖਣਾ ਜ਼ਰੂਰੀ ਸੀ। ਉਹ ਜਿਵੇਂ ਕਹਿੰਦੇ ਇੱਕ ਵਾਰੀ ਸੁੱਖੇ ਗੱਪੀ ਸੁਖਬੀਰ ਦਾ ਬਟੂਆ ਡਿੱਗ ਪਿਆ ਜੇਬ ਦੇ ਵਿੱਚੋਂ, ਤੇ ਉਹ ਕਿਸੇ ਥਾਣੇਦਾਰ ਨੂੰ ਫੋਨ ਕਰਕੇ ਕਿਹਾ ਕਿ ਬਟੂਆ ਲੱਭੋ। ਉਹਨੇ ਪੰਦਰਾਂ ਵੀਹ ਫੜ ਲਏ ਬੰਦੇ, ਉਹੋ ਜਿਹਾ ਸੇਮ ਬਟੂਆ ਉਹਦੇ ਕੋਲੋਂ ਮਨਾ ਲਿਆ। ਉਹ ਕਹਿੰਦਾ ਆਹ ਸੁਖਬੀਰ ਦਾ, ਉਹ ਕਹਿੰਦਾ ਆਹ ਸੁਖਬੀਰ ਦਾ। ਤੇ ਸੁਖਬੀਰ ਗੱਪੀ ਦਾ ਜਿਹੜਾ ਬਟੂਆ ਸੀ ਖਾਧੇ ਪੀਤੇ ਵਿੱਚ ਗੱਡੀ ਵਿੱਚ ਡਿੱਗ ਪਿਆ ਸੀ, ਗੱਡੀ 'ਚੋਂ ਲੱਭ ਗਿਆ ਸੀ ਉਹਨੂੰ। ਉਹਦੇ ਕੋਲ ਚੱਲ ਗਿਆ ਥਾਣੇਦਾਰ, ਕਹਿੰਦਾ ਜੀ ਆਹ ਪੰਦਰਾਂ ਫੜੇ ਨੇ, ਦੱਸੋ ਕਿਹੜਾ ਤੁਹਾਡਾ, ਸਿਆਣ ਲਓ। ਉਹ ਕਹਿੰਦਾ ਮੈਨੂੰ ਤਾਂ ਲੱਭ ਗਿਆ। ਜਾਣੀ ਕਿ ਕੋਝਾ ਮਜ਼ਾਕ ਇਹ ਲੋਕ ਕੌਮ ਦੇ ਨਾਂ ਤੇ ਕਰਦੇ ਆ, ਕੋਈ ਸ਼ਰਮ ਨਹੀਂ ਇਹਨਾਂ ਲੋਕਾਂ ਨੂੰ। ਹਾਲਾਂਕਿ ਇਹ ਵੀਡੀਓ, ਇਹ ਪੋਸਟ ਬਾਹਲੀ ਵਾਇਰਲ ਨਹੀਂ ਹੋਈ, ਦੋ ਚਾਰ ਬੰਦਿਆਂ ਦੇ ਹੱਥ ਲੱਗੀ ਹੈ ਇਹ। ਤੇ ਜਾਣੀ ਕਿ ਮੇਰਾ ਕਹਿਣ ਤੋਂ ਮਤਲਬ ਇਹ ਸੀ ਕਿ ਇੰਨੀ ਕੁ ਔਕਾਤ ਦੇ ਮਾਲਕ ਨੇ ਲੋਕ, ਬਸ ਇਹਨਾਂ ਦਾ ਆਪਣਾ ਉੱਲੂ ਸਿੱਧਾ ਹੋਣਾ ਚਾਹੀਦਾ। ਜਿਹੜੇ ਇਹਨਾਂ ਦੇ ਇਨਕਮ ਦੇ ਸੋਰਸ ਨੇ ਉਹ ਨਹੀਂ ਘਟਣੇ ਚਾਹੀਦੇ, ਉਹ ਉੱਥੇ ਹੀ ਰਹਿਣੇ ਚਾਹੀਦੇ ਨੇ। ਕੋਈ ਮਤਲਬ ਨਹੀਂ ਗੁਰੂ ਸਾਹਿਬ ਦੇ ਨਾਲ ਬੇਅਦਬੀ ਹੋਈ ਹੈ, ਸਰੂਪ ਗੁੰਮ ਹੋਏ ਨੇ, ਵੇਚੇ ਗਏ ਨੇ, ਕੋਈ ਮਤਲਬ ਨਹੀਂ। ਬਸ ਜਿਹੜਾ ਕਸਟਮਰ ਜੁੜਿਆ ਨਵਾਂ ਗੁਰੂ ਘਰ ਦੀ ਗੋਲਕ ਵਿੱਚ ਪੈਸੇ ਪਾਉਣ ਵਾਸਤੇ, ਉਹ ਨਾਰਾਜ਼ ਨਾ ਹੋਵੇ, ਉਹਨੂੰ ਖੁਸ਼ ਰੱਖਿਆ ਜਾਵੇ। ਇਹ ਬੇਨਤੀ ਪ੍ਰਵਾਨ ਕਰਿਓ ਤੇ ਥੋੜ੍ਹਾ ਜਿਹਾ ਸਨਮਾਨ ਆਪਣੇ ਤੌਰ 'ਤੇ ਕਮੈਂਟਾਂ ਦੇ ਵਿੱਚ ਇਹਨਾਂ ਦਾ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।